ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਰ-ਬਾਰ ਪੰਜਾਂ ਪਿਆਰਿਆਂ ਦਾ ਜ਼ਿਕਰ ਹੋ ਰਿਹਾ ਭਈਆਂ ਦੇ ਨਾਲ। ਪੰਜਾਂ ਪਿਆਰਿਆਂ ਦੇ ਵਿੱਚ ਅਲੱਗ-ਅਲੱਗ ਸਟੇਟਾਂ ਤੋਂ ਸੀ ਬੰਦੇ। ਸ਼੍ਰੋਮਣੀ ਕਮੇਟੀ, ਸਿੱਖ ਜਥੇਬੰਦੀਆਂ ਇਸ ਗੱਲ ਦੀ ਵਿਚਾਰ ਕਰਨ, ਜਿਹੜੇ ਬੰਦੇ ਬਿਹਾਰੀਆਂ ਦੀ ਤੁਲਨਾ, ਇਹ ਕ੍ਰਾਈਮ ਕਰਨ ਵਾਲਿਆਂ ਦੀ ਤੁਲਨਾ ਪੰਜਾਂ ਪਿਆਰਿਆਂ ਦੇ ਨਾਲ ਕਰ ਰਹੇ ਆ, ਪੰਜਾਂ ਪਿਆਰਿਆਂ ਦੇ ਨਾਲ ਇਹਨਾਂ ਬਲਾਤਕਾਰੀਆਂ ਦੀ ਤੁਲਨਾ ਕਰ ਰਹੇ ਆ ਨਾ ਜਿਹੜੇ, ਸ਼੍ਰੋਮਣੀ ਕਮੇਟੀ ਨੂੰ, ਸਿੱਖ ਜਥੇਬੰਦੀਆਂ ਨੂੰ, ਨਿਹੰਗ ਜਥੇਬੰਦੀਆਂ ਨੂੰ ਇਸ ਗੱਲ ਤੇ ਸਖਤ ਸਟੈਂਡ ਲੈਣਾ ਚਾਹੀਦਾ। ਇੱਕ ਪੱਤਰਕਾਰ ਹੈ ਕੋਈ ਬਖਸ਼ੀਸ ਆਜ਼ਾਦ, ਮੈਂ ਤਾਂ ਉਹਦੀ ਖਬਰ ਸੁਣਦੇ ਨਹੀਂ ਛੱਡਤੀ। ਇੱਕ ਉਹਦੇ ਨਾਲ ਬੈਠਾ ਸੀ ਹੋਰ ਬੰਦਾ, ਕਹਿੰਦਾ ਪੰਜ ਪਿਆਰੇ ਯੂਪੀ ਬਿਹਾਰ ਦੇ ਵਿੱਚੋਂ ਸੀਗੇ। ਉਹ ਭਲੇ ਉਹ ਲੋਕੋ, ਕਿੱਥੇ ਬਲਾਤਕਾਰੀ ਲੋਕ ਜਿਹੜੇ ਕ੍ਰਾਈਮ ਦਾ ਹਮੇਸ਼ਾ ਹੀ ਰਾਹ ਫੜਦੇ ਐ, ਲੁੱਟ ਖਸੁੱਟ, ਪੰਜਾਬੀਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਤੇ ਕਿੱਥੇ ਉਹ ਪੰਜ ਪਿਆਰੇ ਜਿਨ੍ਹਾਂ ਨੇ ਆਪਾ ਕੁਰਬਾਨ ਕਰ ਦਿੱਤਾ। ਦੁਰ ਫਿੱਟੇ ਮੂੰਹ ਅਜਿਹੀ ਗੱਲ ਕਰਨ ਵਾਲਿਆਂ ਦੇ। ਉਗਰਾਹਾਂ ਕਿਸਾਨ ਯੂਨੀਅਨ ਦਾ ਪ੍ਰਧਾਨ ਬੰਦਾ ਜਿਹੜਾ ਉਗਰਾਹਾਂ ਅੰਮ੍ਰਿਤਧਾਰੀ ਸਿੱਖ ਹੈ, ਸ਼ਰਮ ਆਉਣੀ ਚਾਹੀਦੀ ਹੈ ਤੈਨੂੰ। ਪੰਜਾਂ ਪਿਆਰਿਆਂ ਦੀ ਤੁਲਨਾ ਤੂੰ ਇਹਨਾਂ ਭਈਆਂ ਨਾਲ, ਬਲਾਤਕਾਰੀਆਂ ਨਾਲ ਕਰਦਾ, ਉਹ ਵੀ ਨੌਜਵਾਨ ਇੱਕ ਬੱਚੇ ਨਾਲ ਹੈ। ਸ਼ਰਮ ਨਹੀਂ ਆਉਂਦੀ ਉਗਰਾਹਾਂ ਤੈਨੂੰ ਹੈ? ਅੰਮ੍ਰਿਤਧਾਰੀ ਹੋ ਕੇ ਕਿਹੋ ਜਿਹੀ ਗੱਲ ਕਰਦਾ ਤੂੰ? ਪੰਜ ਪਿਆਰੇ ਤੈਨੂੰ ਪਤਾ ਕੀ ਸੀ? ਉਹ ਮੰਨ ਲਾ ਤੂੰ ਭਾਰਤ ਦੇ ਵਿੱਚੋਂ ਸੀ ਅਲੱਗ-ਅਲੱਗ ਥਾਵਾਂ ਤੋਂ, ਪਰ ਉਹ ਕ੍ਰਾਈਮ ਕਰਨ ਵਾਲੇ ਸਨ ਜਿਨ੍ਹਾਂ ਦੀ ਤੂੰ ਗੱਲ ਕਰ ਰਿਹਾ, ਅੱਜ ਇਹਨਾਂ ਦੇ ਭਈਆਂ ਦੇ ਬਰਾਬਰ ਹੈ। ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਨੂੰ ਤਾਂ ਬਹੁਤ ਯਾਰ ਇਸ ਬੰਦੇ ਤੇ ਗੁੱਸਾ ਆਇਆ, ਕਰਦਾ ਕੀ ਹੈ ਜਿਹੜਾ ਪੰਜਾਂ ਪਿਆਰਿਆਂ ਦੀ ਤੁਲਨਾ ਕਰਦਾ ਨਾ ਕੋਈ ਵੀ ਇਹਨਾਂ ਭਈਆਂ ਦੇ ਨਾਲ, ਬਲਾਤਕਾਰੀ ਲੋਕਾਂ ਦੇ ਨਾਲ, ਗੁਟਕਾ ਪਾਨ ਖਾਣ ਵਾਲਿਆਂ ਦੇ ਨਾਲ, ਬੀੜੀਆਂ ਸਿਗਰਟਾਂ ਪੀਣ ਵਾਲਿਆਂ ਦੇ ਨਾਲ, ਉਸ ਬੰਦੇ ਨੂੰ ਮੱਤ ਮਿਲਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਉਹਦਾ ਵਿਰੋਧ ਕਰੋ, ਉਹਨੂੰ ਖਿੱਚੋ ਉਹਨੂੰ ਇੱਥੇ ਪੰਜਾਬੀਓ। ਸਿੱਖ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਹੋਰ ਨੁਮਾਇੰਦੇ, ਇਹ ਉਗਰਾਹਾਂ ਕੀ ਚੀਜ਼ ਹੈ ਇਹ ਕਿ ਕ੍ਰਾਈਮ ਵਾਲੇ ਲੋਕਾਂ ਦੀ ਤੁਲਨਾ ਕਰਦਾ ਇਹਨਾਂ ਨਾਲ ਹੈ? ਸ਼ਰਮ ਹੀ ਨਹੀਂ, ਹਯਾ ਨਹੀਂ ਇਹਨੂੰ। ਇਹਨੂੰ ਇੰਨਾ ਵੀ ਭਈਏ ਭੱਜ ਗਏ ਤਾਂ ਕੰਮ ਕੌਣ ਕਰੂਗਾ?
ਫਰਕ ਕੀ ਹੈ? ਤੁਸੀਂ ਗਰੀਬ ਜਨਤਾ ਨੂੰ ਪੈਸੇ ਦੇਣ ਮਾਰੇ ਇਹਨਾਂ ਭਈਆਂ ਨੂੰ ਸਿਰ 'ਤੇ ਚੜ੍ਹਾ ਲਿਆ ਤੁਸੀਂ ਲੋਕਾਂ ਨੇ। ਇਹ ਜਿਹੜੇ ਆਪਦੀਆਂ ਸਿਰਫ ਪੈਸੇ ਦੀਆਂ ਸੋਚਦੇ, ਇੱਜ਼ਤ ਦੀ ਨਹੀਂ ਸੋਚਦੇ, ਅਜਿਹੇ ਬੰਦੇ ਆ ਜਿਹੜੇ। ਉਹ ਭਲਿਓ ਲੋਕੋ, ਗਰੀਬ ਕਿਸਾਨ ਅਤੇ ਗਰੀਬ ਭਾਈਚਾਰੇ ਦੀ ਸਾਂਝ ਹੈ ਇੱਕ, ਜਿਹਦਾ ਪਤਾ ਹੀ ਕੋਈ ਨਹੀਂ, ਯੂਪੀ ਬਿਹਾਰ ਚੋਂ ਆ ਕੇ ਇੱਥੇ ਕ੍ਰਾਈਮ ਕਰਕੇ ਰਹਿ ਰਿਹਾ, ਉਹਦੀ ਕੀ ਸਪੋਰਟ ਕਰ ਰਿਹਾ ਤੂੰ ਬਾਈ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਹੈਂ, ਹਰ ਥਾਂ 'ਤੇ ਤੈਨੂੰ ਪਤਾ ਹੋਣਾ ਚਾਹੀਦਾ, ਫੈਕਟਰੀਆਂ ਦੇ ਵਿੱਚ, ਸਰਕਾਰੀ ਨੌਕਰੀਆਂ, ਬੈਂਕਾਂ, ਅਦਾਰਿਆਂ ਦੇ ਵਿੱਚ ਕਿੱਥੇ ਨਹੀਂ ਗਾ ਇਹ ਪ੍ਰਵਾਸ? ਕੀ ਗੱਲ, ਪੰਜਾਬੀ ਪੜ੍ਹੇ ਲਿਖੇ ਹੈ ਨਹੀਂ ਗੇ? ਕੀ ਪੰਜਾਬ ਦੇ ਲੋਕ ਅਨਪੜ੍ਹ ਹੈ? ਇਹ ਸਭ ਪਾਲਿਸੀਆਂ, ਰਾਜਨੀਤੀ ਹੈ ਤੇ ਰਾਜਨੀਤੀ ਨਾ ਕਰੋ ਉਗਰਾਹਾਂ, ਬੰਦੇ ਦਾ ਪੁੱਤ ਬਣ ਜਾ, ਰਾਜਨੀਤੀ ਨਾ ਕਰ। ਇਹ ਰਾਜਨੀਤੀ ਨੇ ਤਾਂ ਪਹਿਲੇ ਪੰਜਾਬ ਦਾ ਬੇੜਾ ਗਰਕ ਕੀਤਾ ਹੋਇਆ। ਸ਼ਰਮ ਆਉਣੀ ਚਾਹੀਦੀ ਹੈ। ਸਰਕਾਰਾਂ ਤਾਂ ਟਾਰਗੇਟ ਕਰਦੀਆਂ ਹੀ ਆ ਵੋਟ ਬੈਂਕ ਬਣਾਉਣ ਮਾਰਿਆ। ਤੁਹਾਨੂੰ ਇਹ ਪੰਜਾਬ ਦੇ ਲੋਕਾਂ ਦਾ, ਪੰਜਾਬ ਦੇ ਬੱਚਿਆਂ ਦਾ ਕੋਈ ਫਿਕਰ ਨਹੀਂ ਗਾ ਹੈ, ਤੁਹਾਨੂੰ ਭਈਆਂ ਦਾ ਫਿਕਰ ਬਣ ਗਿਆ। ਕਿੱਡੀ ਮਾੜੀ ਗੱਲ ਹੈ। ਕਿਹੋ ਜਿਹੇ ਲੋਕ ਆ ਯਾਰ ਤੁਸੀਂ, ਕਮਾਲ ਆ ਤੇਰੀ। ਮੈਨੂੰ ਵਾਰ-ਵਾਰ ਕਹਿਣਾ ਪੈਂਦਾ ਤੁਸੀਂ ਦਾ ਮਤਲਬ ਮੈਂ ਇਹਨੂੰ ਬੰਦੇ ਨੂੰ ਕਹਿੰਦਾ ਜਿਹੜੇ ਇਹਦੀ ਸੋਚ ਰੱਖਣ ਵਾਲੇ ਆ। ਭਲਿਓ ਲੋਕੋ, ਸ਼ਰਮ ਕਰੋ ਮਾੜੀ ਮੋਟੀ, ਸ਼ਰਮ ਕਰ ਮਾੜੀ ਮੋਟੀ। ਇਹ ਭਈਏ ਬਹੁਤ ਹੀ ਕ੍ਰਾਈਮ ਕ੍ਰਾਈਮ ਵਾਲੇ ਲੋਕ ਆ। ਇਹ ਥਾਂ ਥਾਂ 'ਤੇ ਪੰਜਾਬੀਆਂ ਦੀਆਂ ਪੱਗਾਂ ਲਾਹ ਰਹੇ ਆ, ਕਦੇ ਮੰਡੀਆਂ 'ਚ, ਕਦੇ ਕਿਤੇ, ਕਦੇ ਕਿਤੇ। ਮੇਰਾ ਮਤਲਬ ਕਹਿਣ ਦਾ ਭਾਈ, ਇਹਨਾਂ ਦੀ ਸਪੋਰਟ ਨਾ ਕਰ, ਠੀਕ ਹੈ? ਗਰੀਬ ਲੋਕ ਬੇਸ਼ੱਕ ਆਪੋ ਆਪਣਾ ਕਰ ਰਹੇ ਆ, ਮਾੜੇ ਚੰਗੇ ਜੇ ਜੀ ਵੀ ਹੈਗੇ, ਉਹ ਇੱਥੋਂ ਦੇ ਤਾਂ ਹੈ, ਪਤਾ ਤਾਂ ਲੱਗੂਗਾ ਵੀ ਫਲਾਨਾ ਸੀਗਾ, ਉਹਦੇ ਘਰੇ ਚਾਰ ਲੈ ਕੇ ਬੰਦੇ ਤੁਸੀਂ ਚਲੇ ਜਾਓਗੇ। ਉਹ ਇੱਥੋਂ ਦੀਆਂ ਨੌਜਵਾਨ ਕੁੜੀਆਂ ਧੀਆਂ ਨੂੰ ਕੱਢ ਕੇ ਲਈ ਜਾਂਦੇ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਤੈਨੂੰ ਇਸ ਗੱਲ ਦੀ। ਤੁਹਾਨੂੰ ਦੀ ਬਜਾਏ ਮੇਰੇ ਕਹਿਣ ਭਾਵ ਮੈਨੂੰ ਤੁਹਾਨੂੰ ਨਿਕਲਿਆ ਬਾਰ-ਬਾਰ ਮੂੰਹੋਂ, ਇਸ ਬੰਦੇ ਨੂੰ ਮੈਂ ਕਹਿ ਰਿਹਾ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਸਮਝਣਾ। ਇੱਥੇ ਇੱਕ ਨਹੀਂ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਕ੍ਰਾਈਮ ਕਰ ਰਿਹਾ ਇਹ। ਜਿਨ੍ਹਾਂ ਨਾਲ ਹੋ ਰਿਹਾ ਉਹਨਾਂ ਨੂੰ ਪੁੱਛ, ਤੂੰ ਤਾਂ ਬਚਿਆ ਹੋਇਆ। ਸੋ ਮੇਰਾ ਮਤਲਬ ਇਹ ਨਹੀਂ ਗਾ ਕਿ ਮੈਂ ਜਿਹੜੀ ਅਸਲ ਗੱਲ ਕਹਿਣਾ, ਇਹਨਾਂ ਦੀ ਸਪੋਰਟ ਕਰਨ ਦੀ ਲੋੜ ਨਹੀਂ। ਇਹ ਕ੍ਰਾਈਮ ਕਰਨ ਵਾਲੇ ਲੋਕ ਹੈ, ਇਹ ਇੱਜ਼ਤਦਾਰ ਨਹੀਂ ਗੇ, ਕੁਰਹਿਤੀਏ ਬੰਦੇ ਆ। ਬੀੜੀਆਂ, ਗੁਟਕੇ, ਤੰਬਾਕੂ, ਅਨੰਦਪੁਰ ਸਾਹਿਬ ਗੁਰਦੁਆਰੇ ਦੇ ਮੂਹਰੇ ਇਹਨਾਂ ਦੀਆਂ ਰੇਹੜੀਆਂ ਲਾਈਆਂ। ਤੈਨੂੰ ਪੰਜਾਬੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਸਾਡੇ ਪੰਜਾਬ ਦੇ ਲੋਕ, ਗਰੀਬ ਜ਼ਿਮੀਂਦਾਰ ਭਰਾ ਸਾਰੇ ਹੀ ਪੜ੍ਹੇ ਲਿਖੇ ਹਨ। ਸਾਰੀਆਂ ਕਾਸਟਾਂ ਰੱਖ ਲੈ, ਪੰਜਾਬ ਦੇ ਵਿੱਚ ਪੜ੍ਹੇ ਲਿਖੇ ਲੋਕ ਹੈ ਨਹੀਂ ਕਿਤੇ। ਕਾਰਨ ਕੀ ਬਣਿਆ ਕਿ ਚੰਦ ਪੈਸਿਆਂ ਪਿੱਛੇ ਅਸੀਂ ਇਹਨਾਂ ਨੂੰ ਸਿਰ 'ਤੇ ਬਿਠਾ ਲਿਆ।
ਇਹ ਸੋਚ ਬਦਲੋ। ਪੰਜਾਬ ਦੇ ਲੋਕਾਂ ਦੀ ਆਪਸੀ ਸਾਂਝ ਇੱਕ ਬਹੁਤ ਵੱਡੀ ਸਾਂਝ ਹੈ। ਠੀਕ ਹੈ ਦੋਸਤੋ, ਵੀਡੀਓ ਵੱਡੀ ਬਣ ਗਈ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।